ਕਦਾ ਬਲਾ ਕਲਾਸ ਹਾਂ।
ਜੇ ਮੈਨੂੰ ਆਉਂਦਾ ਹੋਵੇ ਨਾ ਇਹ ਸ਼ਹਿਰ ਸੂਰ ਜਾਣਾ ਪਏ ਸੰਜੋ ਪੁੱਛਾਂ। ਸਵੇਰ ਦੀ ਆਹੀ ਕਰ ਰਹੀ ਹਾਂ ਮੈਂ। ਅਰੇ ਇੱਧਰ ਜਾ। ਇਹ ਕਾਵੇ ਹੀ ਹੇਠਾਂ ਨੀ ਜਾਂਦਾ। ਮੈਂ ਤੇਰਾ ਢਿੱਡ ਭਰਿਆ ਨਹੀਂ ਹਜੇ, ਚਲਾ ਕੇ ਬਾਜੇ ਕਹਿੰਦਾ ਨਾ। ਤੜਕੇ ਦੇ ਲੱਗ ਰਹੇ ਨੇ ਫੇਰ ਪੜਾਕੇ ਚਲਾਉਣਾ ਇਹ।
ਹੈ।
ਉੱਡੀ ਜਾਂਦੇ ਨੇ ਹੁਣ ਕਰ। ਹਵਾ ਚੱਲ ਰਹੀ। ਝਾੜੂ ਦੇ ਥੋੜੀ ਦਿਖਾ ਦੇ ਕੂੜਾ। ਸਵੇਰ ਦੀ ਲੱਗੀ ਆ ਮੈਂ ਆਹੀ ਕੀਤੇ ਇਕੱਠੇ ਕਰਨ ਧੋਂਦੀ ਬਣਾ ਗੀਜਰ ਤੇ
ਹੂੰ।
ਉਹ ਕਰਕੇ ਬੱਠਲ ਜੋ ਉਹ ਪੜਾਕੇ ਪਏ ਨੇ ਉਹ ਚ ਹਨਾ।
ਤਾਂ ਦੋ ਵਾਰ ਮਾਰਨਾ ਪੂਰਾ ਰੁਪਏ ਦੇ।
ਕੋਈ ਨਾ ਬਾਅਦ ਚ ਕਰਦੀ ਇੱਕ ਵਾਰ ਮਾੜਾ ਮੋਟਾ ਜਿਹਾ ਇਕੱਠਾ ਜਿਹਾ ਹੋ ਜੇ। ਉੱਡੀ ਜਾਂਦਾ ਮੋਟਾ ਮੋਟਾ ਜਿਹਾ ਕਰ।
ਬਸ।
ਲਿਆਉਣੀ ਆ।
ਲਓ ਜੀ, ਹੈਪੀ ਵਿਸਕਰਮਾਂ। ਵਿਸ਼ਵਕਰਮਾ ਦੀਆਂ ਸਾਰੀ ਮੇਰੀ YouTube family ਨੂੰ ਬਹੁਤ ਬਹੁਤ ਵਧਾਈਆਂ ਨੇ ਜੀ। ਅੱਜ ਸਾਡੇ ਇੱਥੇ ਵਿਸਕਰਮਾ ਮੰਦਿਰ ਦੇ ਵਿੱਚ ਅਖੰਡ ਪਾਠ ਦਾ ਭੋਗ ਪੈ ਰਿਹਾ। ਕਲੇਰ ਸਾਹਿਬ ਉੱਧਰ ਚਲੇ ਗਏ ਤੇ ਮੈਂ ਜਿਵੇਂ ਕਿ ਆਪਣੇ ਗੱਡੀਆਂ ਨੇ ਹਨਾ, ਤੇ ਉਹਨਾਂ ਲਈ ਬਣਾ ਰਹੀ ਹਾਂ ਪ੍ਰਸ਼ਾਦ ਵੀ। ਗੱਡੀਆਂ ਦੇ ਆਪਾਂ ਦੀਵੇ ਜਿਹੜੇ ਘਿਓ ਦੇ ਹਨਾ ਲਾਵਾਂਗੇ, ਇਹ ਜ਼ਰੂਰੀ ਹੁੰਦੇ ਨੇ। ਜਿਹਦੇ ਵੀ ਘਰੇ ਸੰਦ ਨੇਗੇ ਹਨਾ, ਉਹਨਾਂ ਨੂੰ ਜ਼ਰੂਰੀ ਹੈ ਇਹ ਆਪਣੇ ਸੰਦਾਂ ਤੇ, ਜਿਵੇਂ ਕੋਈ ਵੀ ਚਾਹੇ ਕੰਬਾਈਨ ਆ ਹਨਾ, ਚਾਹੇ ਕੋਈ ਵੀ ਮਸ਼ੀਨਰੀ ਹੈ ਜਾਣੀ ਕਿ, ਤੇ ਜ਼ਰੂਰ ਉਹ ਕਰਿਆ ਕਰੋ, ਬਰਕਤ ਰਹਿੰਦੀ ਹੈਗੀ ਹਨਾ। ਆਪਾਂ ਪੂਰਾ ਸਾਲ ਉਹ ਕਰਦੇ ਆ, ਸਾਲ ਬਾਅਦ ਹੀ ਆਪਾਂ ਇਹ ਕਰਨਾ ਹੁੰਦਾ, ਜ਼ਰੂਰ ਕਰਿਆ ਕਰੋ ਇਹ ਚੀਜ਼। ਅਸੀਂ ਹਰ ਸਾਲ ਜਿੰਨੀਆਂ ਵੀ ਸਾਡੇ ਕੋਲ ਗੱਡੀਆਂ ਨੇ ਹਨਾ, ਸਾਰੀਆਂ ਗੱਡੀਆਂ ਤੇ ਅਸੀਂ ਦੀਵੇ ਲਾ ਦਿੰਦੇ ਹਾਂ, ਪ੍ਰਸ਼ਾਦ ਮੱਥਾ ਟੇਕਦੇ ਹਾਂ, ਠੀਕ ਆ ਜੀ। ਤੇ ਜ਼ਰੂਰੀ ਹੁੰਦਾ ਗਾ ਕਿਉਂਕਿ ਆਪਾਂ ਸਾਰਾ ਸਾਰਾ ਦਿਨ ਬਾਹਰ ਸੰਦ ਲੈ ਕੇ ਫਿਰਦੇ ਆ ਨਾ, ਵਿਸਕਰਮਾਂ ਤੇ ਇਹ ਜ਼ਰੂਰੀ ਹੁੰਦਾ ਕਰਨਾ, ਅਸੀਂ ਹਰ ਸਾਲ ਕਰਦੇ ਹਾਂ। ਤੇ ਲਓ ਜੀ, ਇੱਧਰ ਪ੍ਰਸ਼ਾਦ ਆਪਾਂ ਬਸ ਥੋੜ੍ਹੇ ਜਿਹੇ ਨੂੰ ਗੇੜੇ ਹੋਰ ਦਵਾ ਦਈਏ। ਵੈਸੇ ਤਾਂ ਇਹਨੇ ਘਿਓ ਛੱਡ ਤਾ ਆਟੇ ਨੇ, ਆਹ ਦੇਖੋ ਥੋੜ੍ਹਾ ਜਿਹਾ ਬਣਾਉਂਗੀ, ਖਾਂਦਾ ਕੋਈ ਨਹੀਂ ਹੈਗਾ ਕਿਉਂਕਿ ਗਲੇ 'ਚ ਸਭ ਦੇ ਉਹ ਆ। ਮਠਿਆਈ ਵੀ ਅਸੀਂ ਦੂਜੀ ਮੰਗਾਈ ਸੀ, ਪਰ ਆਮ ਦੁਕਾਨ ਤੋਂ ਨਹੀਂ ਲਈ ਕਿਉਂਕਿ ਗਲੇ ਬਹੁਤ ਖਰਾਬ ਨੇ ਸਭ ਦੇ। ਮੇਰਾ ਤਾਂ ਕੁਛ ਖਾਸ ਕਰਕੇ ਪਹਿਲਾਂ ਹੀ ਜ਼ਿਆਦਾ ਉਹ ਹੈਗਾ। ਲਓ ਜੀ, ਪ੍ਰਸ਼ਾਦ ਆਪਣਾ ਬਣ ਗਿਆ, ਗੈਸ ਫੁੱਲ ਕਰ ਦਈਏ। ਲਓ ਜੀ।
ਐ ਨਹੀਂ ਖੜ ਜਾ, ਲਾਉਣਾ।
ਹੈਲੋ, ਹਾਂਜੀ, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਬਲੌਗ ਜਿਹੜਾ ਅੱਜ ਪੱਚੀ ਸ਼ਾਇਦ ਹੋ ਗਿਆ ਅਕਤੂਬਰ, ਤੇ ਜਿਹੜਾ ਬਲੌਗ ਸਟਾਰਟ ਹੋਇਆ ਹੋਇਆ ਇਹ ਬਾਈ ਅਕਤੂਬਰ ਦਾ ਸਟਾਰਟ ਹੋਇਆ ਹੋਇਆ, ਅੱਜ ਚੌਵੀ ਪੱਚੀ ਅਕਤੂਬਰ ਹੋ ਗਿਆ, ਚੌਵੀ ਹੋ ਗਿਆ ਸ਼ਾਇਦ, ਪਤਾ ਨਹੀਂ ਬੱਚੇ ਚੌਵੀ ਹੋ ਗਿਆ। ਦੋ ਤਿੰਨ ਦਿਨ ਕੋਈ ਵੀਡੀਓ ਨਹੀਂ ਬਣਿਆ। ਵਿਸਕਰਮਾਂ ਵਾਲੇ ਦਿਨ, ਜਾਣੀ ਕਿ ਦੀਵਾਲੀ ਤੋਂ ਅਗਲੇ ਦਿਨ ਵੀਡੀਓ ਸਟਾਰਟ ਕੀਤਾ ਸੀਗਾ ਬਾਈ ਤਰੀਕ ਨੂੰ ਨਾ। ਵਿਸਕਰਮਾਂ ਮਨਾਇਆ ਸੀ, ਸਵੇਰ ਦੀ ਸਫਾਈ ਕੀਤੀ ਸੀ, ਜਾਣੀ ਕਿ ਜਿਵੇਂ ਪਟਾਕੇ ਵਗੈਰਾ ਚਲਾਏ ਸੀ ਬੱਚਿਆਂ ਨੇ ਗਲੀ 'ਚ ਬਾਹਰ ਹਨਾ, ਗਲੀ ਦੇ ਬੱਚਿਆਂ ਨੇ ਵੀ ਥੋੜ੍ਹੇ ਜਿਹੇ ਅਸੀਂ ਵੀ ਚਲਾਏ ਸੀ। ਉਹਦੀ ਸਫਾਈ ਕਰਨ ਤੋਂ ਬਾਅਦ ਵਿਸਕਰਮਾਂ ਮਨਾਇਆ ਤੇ ਉਸ ਤੋਂ ਬਾਅਦ ਫਿਰ ਮੈਨੂੰ ਬੁਖਾਰ ਹੋ ਗਿਆ, ਹਲਕਾ ਹਲਕਾ ਬੁਖਾਰ ਹੋ ਗਿਆ। ਝਾੜੂ ਪੋਚਾ ਵੀ ਕੀਤਾ, ਚੰਗੀ ਤਰ੍ਹਾਂ ਘਰ ਦੀ ਸਫਾਈ ਕੀਤੀ, ਪਰ ਫਿਰ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਿਆ ਹੈਗਾ। ਬੁਖਾਰ ਹੋ ਗਿਆ, ਜ਼ੁਕਾਮ, ਤੁਹਾਨੂੰ ਮੇਰੀ ਆਵਾਜ਼ ਤੋਂ ਵੀ ਪਤਾ ਲੱਗਦਾ ਹੋਊਗਾ ਹਨਾ। ਤੇ ਥੋੜ੍ਹੀ ਜਿਹੀ ਖਾਂਸੀ ਵੀ ਹੋ ਗਈ, ਜਿਵੇਂ ਕਿ ਮੈਂ ਭਾਫ ਲੈ ਰਹੀ ਸੀ, ਸ਼ਾਇਦ ਭਾਫ ਕਰਕੇ ਹੋ ਗਿਆ ਵੀ ਅੰਦਰੋਂ ਜੋ ਵੀ ਜੰਮਿਆ ਹੋਇਆ ਸੀ ਨਿਕਲ ਰਿਹਾ ਹਨਾ ਬਾਹਰ। ਵੀ ਚਲੋ ਮੈਨੂੰ ਵੀ ਇਹ ਆ ਵੀ ਦਵਾਈ ਲੱਗ ਗਈ, ਚੱਲ ਮੈਂ ਠੀਕ ਹੋ ਜਾਵਾਂ ਹਨਾ। ਸ਼ਾਇਦ ਠੀਕ ਹੀ ਹੋ ਰਿਹਾ ਮੈਨੂੰ ਲੱਗ ਰਿਹਾ, ਕਿਉਂਕਿ ਮੈਨੂੰ ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਵੀ ਮੈਨੂੰ ਜ਼ੁਕਾਮ ਹੋ ਜਾਵੇ ਤਾਂ ਮੈਂ ਠੀਕ ਹੋਵਾਂ ਹਨਾ, ਪਰ ਹੁਣ ਜ਼ੁਕਾਮ ਜਾ ਕੇ ਹੋਇਆ, ਪਤਾ ਨਹੀਂ ਮੌਸਮ ਕਰਕੇ ਆ ਜਾਂ ਫਿਰ ਭਾਫ ਵਗੈਰਾ ਲੈ ਰਹੀ ਹਾਂ ਉਸ ਕਰਕੇ ਆ ਹਨਾ। ਚਲੋ ਜੋ ਵੀ ਕਰਦਾ ਪਰਮਾਤਮਾ ਚੰਗੇ ਲਈ ਕਰਦਾ, ਪਰ ਇੰਨੇ ਕੁ ਜ਼ਿਆਦਾ ਕੰਮ ਕਾਰ ਨੇ ਹਨਾ, ਜਦੋਂ ਇੰਨੇ ਕੰਮਾਂ ਕਾਰਾਂ ਦੇ ਵਿੱਚ ਸਿਹਤ ਡਾਊਨ ਹੋ ਜੇ ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਹੁਣ ਇੰਨੇ ਕੁ ਕੰਮਕਾਰ ਵਧੇ ਹੋਏ ਨੇ, ਤੁਹਾਨੂੰ ਅਪਡੇਟ ਦਵਾਂਗੇ। ਤੇ ਬਹੁਤ ਜ਼ਿਆਦਾ ਕੰਮਕਾਰ ਨੇ ਜੀ, ਜੋ ਕਿ ਮੈਂ ਬਹੁਤ ਖੁਸ਼ੀ-ਖੁਸ਼ੀ ਕਰਨੇ ਸੀਗੇ ਸਾਰੇ ਕੰਮ ਹਨਾ। ਮੈਂ ਸੋਚਦੀ ਹੁੰਦੀ ਸੀ ਵੀ ਜਦ ਤੱਕ ਇਹ ਟਾਈਮ ਆਵੇ ਹਨਾ, ਪਰਮਾਤਮਾ ਇਹ ਟਾਈਮ ਲੈ ਕੇ ਆਵੇ, ਵੀ ਮੈਂ ਮਤਲਬ ਬਹੁਤ ਮਤਲਬ ਮੈਂ ਇਕੱਲੀ ਨੇ ਸਾਰਾ ਕੁਝ ਕਰ ਲੈਣਾ ਗਾ। ਮੈਂ ਸੋਚਦੀ ਹੁੰਦੀ ਸੀਗੀ, ਇੰਨਾ ਕੁ ਜ਼ਿਆਦਾ ਮੈਨੂੰ ਹੌਸਲਾ ਸੀਗਾ ਵੀ ਮੈਂ ਮੇਰਾ ਇਹ ਕੰਮ ਬਣ ਜਾਵੇ, ਮੈਂ ਇਕੱਲੀ ਜਾਣੀ ਕਰ ਦੇਵਾਂ ਸਾਰੇ ਕੰਮ, ਮੈਂ ਆਹ ਕਰ ਦੂੰ, ਮੈਂ ਵਾਹ ਕਰ ਦੂੰ, ਮੈਂ ਇੱਦਾਂ ਕਰਦੀ ਹੁੰਦੀ ਸੀ। ਕੱਲ੍ਹ ਮੈਂ ਕਲੇਰ ਸਾਹਿਬ ਨੂੰ ਵੀ ਹੱਸਦੀ ਸੀ, ਮੈਂ ਕਿਹਾ ਜਦੋਂ ਵੀ ਇਹ ਟਾਈਮ ਆਇਆ ਉਦੋਂ ਹਨਾ ਬਲ ਖਤਮ ਹੋ ਗਏ। ਇੱਕ ਭੈਣ ਨੇ ਮੈਨੂੰ ਪਹਿਲਾਂ ਕਮੈਂਟ ਵੀ ਕੀਤਾ ਸੀਗਾ, ਕਹਿੰਦੇ ਜਦੋਂ ਜਿਹੜੀ ਚੀਜ਼ ਦੀ ਮਤਲਬ ਕਿ ਆਪਾਂ ਨੂੰ ਹਨਾ ਹੁੰਦੀ ਹੈ ਵੀ ਆਪਾਂ ਨੂੰ ਚਾਹਨਾ ਹੁੰਦੀ ਵੀ ਆਹ ਚੀਜ਼ ਆਪਣੀ ਜਾਂ ਘਰ ਆ ਜਾਵੇ ਜਾਂ ਬਣ ਜਾਵੇ ਹਨਾ, ਜੇ ਤਾਂ ਉਹ ਟਾਈਮ ਤੇ ਬਣ ਜੇ ਠੀਕ ਆ, ਜਦੋਂ ਟਾਈਮ ਤੋਂ ਉਹ ਹੋ ਜਾਵੇ ਉਦੋਂ ਇਹ ਹੋ ਜਾਂਦਾ, ਕਹਿੰਦੇ ਆਪਣੇ ਸਰੀਰ ਦਾ ਬਲ ਵੀ ਘੱਟ ਜਾਂਦਾ ਹਨਾ, ਉਸ ਟਾਈਮ ਉਸ ਕੰਮ ਕਰਨ ਦੇ ਵਿੱਚ ਹਿੰਮਤ ਨਹੀਂ ਹੁੰਦੀ ਹੈਗੀ। ਸ਼ਾਇਦ ਉਹ ਭੈਣ ਸੱਚੀਆਂ ਗੱਲਾਂ ਕਹਿ ਕੇ ਗਏ ਨੇ, ਕਿਉਂਕਿ ਜਿਹੜੀ ਹੱਡ ਬੀਤੀ ਹੁੰਦੀ ਹੈਗੀ, ਹੱਡ ਬੀਤੀ ਵਾਲਾ ਬੰਦਾ ਹੀ ਦੱਸ ਸਕਦਾ ਵੀ ਸੱਚੀ ਗੱਲ ਆ ਹਨਾ ਇਹ। ਤੇ ਉਹੀ ਗੱਲ ਆ ਵੀ ਹੁਣ ਪਤਾ ਨਹੀਂ ਮੈਨੂੰ ਉਸ ਟਾਈਮ ਜਦੋਂ ਕੰਮ ਸ਼ੁਰੂ ਕਰਨਾ ਸੀ, ਬੁਖਾਰ ਹੋ ਗਿਆ, ਜ਼ੁਕਾਮ ਹੋ ਗਿਆ ਹਨਾ। ਸਹੀ ਗੱਲ ਹੈ ਇਹ ਭੈਣ ਦੀ ਹਨਾ, ਬਲ ਘੱਟ ਜਾਂਦਾ ਜਦੋਂ ਕੋਈ ਕੰਮ ਸਿਰੇ ਚੜ੍ਹਨ ਵਾਲਾ ਹੁੰਦਾ, ਸਰੀਰ ਦਾ ਬਲ ਹੀ ਘੱਟ ਜਾਂਦਾ ਗਾ। ਸੋ ਚਲੋ ਜੀ, ਸਾਰੀ ਅਪਡੇਟ ਤੁਹਾਨੂੰ ਦਵਾਂਗੇ। ਤੇ ਹਜੇ ਇੱਥੇ ਅੱਠ ਵੱਜ ਚੁੱਕੇ ਨੇ ਤੇ ਮੈਂ ਹਜੇ ਕੋਈ ਕੰਮਕਾਰ ਸ਼ੁਰੂ ਨਹੀਂ ਕੀਤਾ ਹੈਗਾ, ਸਿਰਫ ਚਾਹ ਪੀਤੀ ਆ, ਬਿਸਤਰੇ ਵਗੈਰਾ ਇਕੱਠੇ ਕੀਤੇ, ਚੱਕੇ ਹੈਗੇ। ਕਲੇਰ ਸਾਹਿਬ ਨਹਾ ਕੇ ਚਲੇ ਗਏ ਬਸ ਮੈਂ ਬੈਠੀ ਸੀਗੀ, ਕਿਉਂਕਿ ਦਵਾਈਆਂ ਕਰਕੇ ਨਾ ਮਤਲਬ ਸੁਸਤੀ ਜਿਹੀ ਹੋਈ ਪਈ ਹੈਗੀ। ਕਣਕ ਵੀ ਧੋਤੀ ਹੈ, ਰਾਤ ਧੋਤੀ ਸੀਗੀ ਕਣਕ, ਮੈਂ ਕਿਹਾ ਸਵੇਰੇ ਫਿਰ ਨਹੀਂ ਹੋਣਾ, ਦਸ ਵੱਜ ਜਾਂਦੇ ਆ ਕੰਮਾਂ ਕਾਰਾਂ ਦੇ ਵਿੱਚ, ਫਿਰ ਲੇਟ ਹੋ ਜਾਂਦੇ। ਕੱਲ੍ਹ ਮੈਂ ਦਵਾਈ ਲੈਣ ਚਲੀ ਗਈ, ਕੱਲ੍ਹ ਦਵਾਈ ਲੈ ਕੇ ਆਈ ਹੈਗੀ, ਕਿਉਂਕਿ ਮੇਰੀ ਜਿਹੜੀ ਮੈਡੀਸਨ ਸੀ ਉਹ ਖਤਮ ਹੋ ਗਈ ਸੀ। ਕੱਲ੍ਹ ਦੁਬਾਰਾ ਲੈ ਕੇ ਆਈ, ਚੈੱਕਅਪ ਵਗੈਰਾ ਵੀ ਆਪਣਾ ਕਰਵਾ ਕੇ ਆਈ ਹਾਂ, ਜਿਵੇਂ ਡਾਕਟਰ ਸਾਹਿਬ ਨੂੰ ਦੱਸਿਆ ਜਾ ਕੇ ਵੀ ਮੇਰੇ ਇਸ ਤਰ੍ਹਾਂ ਹਾਲਾਤ ਨੇ ਹੁਣ, ਇਸ ਤਰ੍ਹਾਂ ਮੈਨੂੰ ਲੱਗ ਰਿਹਾ, ਖਾਣਾ ਪੀਣਾ ਵੀ ਜੋ ਵੀ ਆ ਹੈ ਨਾ, ਵੀ ਖਾਣੇ ਪੀਣੇ ਦੇ ਵਿੱਚ ਮੈਂ ਕਹਿ ਨਹੀਂ ਸਕਦੀ ਵੀ ਕੋਈ ਜ਼ਿਆਦਾ ਫਰਕ ਹੈਗਾ, ਬਸ ਉਹੀ ਹੈ ਵੀ ਪਾਣੀ ਅਤੇ ਜਿਹੜੀ ਰੋਟੀ ਆ ਉਹੀ ਵਧੀਆ ਲੱਗ ਰਹੀ ਆ। ਹੋਰ ਮੈਨੂੰ ਹਜੇ ਤੱਕ ਕਿਸੇ ਚੀਜ਼ ਦਾ ਮਤਲਬ ਜਿਵੇਂ ਭਾਫ ਲੈ ਕੇ, ਬਾਬਾ ਜੀ ਭਾਫ ਲੈ ਕੇ ਨਾ, ਰਾਤ ਵੀ ਮੈਂ ਕੱਦੂ ਦੀ ਸਬਜ਼ੀ ਬਿਨਾਂ ਦੁੱਧ ਵਾਲੀ ਖਾਧੀ, ਉਹ ਮੈਨੂੰ ਟੇਸਟੀ ਲੱਗੀ। ਅਤੇ ਚਲੋ ਜੀ, ਪਹਿਲਾਂ ਮੈਂ ਬਾਬਾ ਜੀ ਨੂੰ ਡਾਲੀ ਪਾਇਆ ਮੈਂ ਫਿਰ ਆ ਕੇ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਪਤਾ ਨਹੀਂ ਮੈਂ ਕੀ ਗੱਲ ਕਰ ਰਹੀ ਸੀ, ਸ਼ਾਇਦ ਕੱਦੂ, ਹਾਂ ਕੱਦੂ ਦੀ ਸਬਜ਼ੀ ਮੈਨੂੰ ਵਧੀਆ ਲੱਗੀ ਅਤੇ ਬਾਕੀ ਬਸ ਰੋਟੀ ਥੋੜ੍ਹੀ ਜਿਹੀ ਵਧੀਆ ਲੱਗਦੀ ਆ, ਪਾਣੀ, ਇਹ ਚੀਜ਼ਾਂ ਦਾ ਫਰਕ ਪੈ ਗਿਆ। ਜਾਂ ਫਿਰ ਰਾਤ ਮੈਨੂੰ ਕੱਦੂ ਦੀ ਸਬਜ਼ੀ ਬਹੁਤ ਟੇਸਟੀ ਲੱਗੀ, ਵੀ ਫਰਕ ਪੈ ਰਿਹਾ ਥੋੜ੍ਹਾ ਥੋੜ੍ਹਾ, ਜਿਵੇਂ ਕਹਿ ਸਕਦੇ ਹਾਂ ਵੀ ਆਪਾਂ ਚਾਲੀ ਕੁ ਪਰਸੈਂਟ ਫਰਕ ਹੰਡਰਡ ਦੇ ਵਿੱਚੋਂ ਮੈਨੂੰ ਜਿਹੜਾ ਫੋਰਟੀ ਪਰਸੈਂਟ ਫਰਕ ਪਿਆ ਹੈਗਾ। ਅਤੇ ਬਾਕੀ ਪਹਿਲਾਂ ਕਿਸੇ ਤੋਂ ਡਾਕਟਰ ਤੋਂ ਵੀ ਫਰਕ ਨਹੀਂ ਪੈ ਰਿਹਾ ਸੀ, ਇੰਨੀ ਤੇਜ਼ ਤੇਜ਼ ਮੈਡੀਸਨ ਖਾ ਰਹੀ ਸੀ ਮੈਂ ਨਾ, ਸਾਢੇ ਛੇ ਸੌ ਐਮ ਜੀ ਦੀ ਖਾ ਰਹੀ ਸੀਗੀ, ਜੋ ਕਿ ਬਹੁਤ ਜ਼ਿਆਦਾ ਨੁਕਸਾਨਦਾਇਕ ਸੀਗੀ ਮੇਰੀ ਸਿਹਤ ਲਈ, ਕਿਉਂਕਿ ਮੈਂ ਕਦੇ ਇੰਨੀ ਤੇਜ਼ ਦਵਾਈ ਖਾਧੀ ਨਹੀਂ ਸੀਗੀ। ਮੈਂ ਬੁਖਾਰ ਦੀ ਗੋਲੀ ਉਦੋਂ ਲੈਂਦੀ ਸੀ ਜਦੋਂ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਇਹ ਹੁੰਦਾ ਸੀ ਵੀ ਹੁਣ ਨਹੀਂ ਸਰਦਾ, ਤਾਂ ਹੀ ਮੈਂ ਗੋਲੀ ਖਾਂਦੀ ਹੁੰਦੀ ਸੀ। ਮੈਨੂੰ ਗੋਲੀ ਤੋਂ ਬਹੁਤ ਡਰ ਲੱਗਦਾ ਕਿਉਂਕਿ ਕਬਜ਼ ਵਗੈਰਾ ਦੀ ਮੈਨੂੰ ਕਾਫੀ ਪ੍ਰੋਬਲਮ ਹੋ ਜਾਂਦੀ ਹੈ ਗੋਲੀ ਨਾਲ। ਪਰ ਇਹਨਾਂ ਦੀ ਦਵਾਈ ਮੈਨੂੰ ਸੈੱਟ ਬੈਠ ਗਈ ਹੈ ਨਾ, ਮੈਡਮ ਦੀ, ਡਾਕਟਰ ਸਾਹਿਬ ਨੇ ਜਿਹੜੇ ਇਹ ਮਤਲਬ ਲੇਡੀਜ਼ ਡਾਕਟਰ ਨੇਗੇ ਸੁਨਾਮ, ਅਤੇ ਇਹਨਾਂ ਤੋਂ ਮੈਨੂੰ ਫਰਕ ਪੈ ਗਿਆ। ਸੋ ਬਾਕੀ ਸਾਰੀਆਂ ਗੱਲਾਂ ਚਲੋ ਜੀ, ਇਹ ਆ ਵੀ ਜਦੋਂ ਕੋਈ ਢਿੱਲ ਮੱਠ ਹੁੰਦੀ ਹੈ, ਜੋ ਕੋਈ ਵੀ ਹੈ ਨਾ ਘਰ ਦੇ ਵਿੱਚ ਪ੍ਰੋਬਲਮ ਜਾਂ ਖੁਸ਼ੀ ਹੁੰਦੀ ਤਾਂ ਉਹੀ ਗੱਲ ਜਿਹੜੀ ਆਪਣੀ ਜ਼ੁਬਾਨ 'ਤੇ ਆਉਂਦੀ ਹੈਗੀ। ਹੁਣ ਜੇ ਮੈਂ ਬਿਮਾਰ ਚੱਲ ਰਹੀ ਹਾਂ ਤਾਂ ਮੇਰੀ ਗੱਲ 'ਤੇ ਜ਼ੁਬਾਨ 'ਤੇ ਬਸ ਉਹੀ ਗੱਲ ਆ ਰਹੀ ਹੈਗੀ, ਠੀਕ ਆ ਜੀ। ਅਤੇ ਬਾਕੀ ਬਸ ਦਵਾਈ ਤੋਂ ਦੂਸਰੇ ਦਿਨ ਮੇਰਾ ਥੋੜ੍ਹਾ ਜਿਹਾ ਬੁਰਾ ਹਾਲ ਹੀ ਹੋ ਗਿਆ, ਥੋੜ੍ਹਾ ਨਹੀਂ ਜ਼ਿਆਦਾ ਹੋ ਗਿਆ। ਅਤੇ ਬਾਕੀ ਚਲੋ ਦਵਾਈ ਵਗੈਰਾ ਲੈ ਰਹੇ ਹਾਂ, ਫਰਕ ਪੈ ਗਿਆ। ਕੱਲ੍ਹ ਕਾਫੀ ਫਰਕ ਸੀ, ਅੱਜ ਉਸ ਤੋਂ ਵੀ ਜ਼ਿਆਦਾ ਫਰਕ ਲੱਗਦਾ। ਵੀ ਇਹ ਵੀ ਥੋੜ੍ਹਾ ਜਿਹੀ ਜਿਹੜੀ ਐਲਰਜੀ ਵਾਲੀ ਗੋਲੀ ਲੱਗੀ ਹੋਈ ਉਹ ਥੋੜ੍ਹੀ, ਫਿਰ ਰਾਤ ਮੈਨੂੰ ਨੀਂਦ ਨਹੀਂ ਆਈ, ਇੱਕ ਡੇਢ ਵਜੇ ਤੱਕ ਮੈਨੂੰ ਨੀਂਦ ਨਹੀਂ ਆਈ ਹੈਗੀ ਉਸ ਦਵਾਈ ਨਾਲ। ਮਤਲਬ ਐਲਰਜੀ ਵਾਲੀ ਜਿਹੜੀ ਦਵਾਈ ਉਹਨਾਂ ਨੇ ਕੱਲ੍ਹ ਮੈਨੂੰ ਗੋਲੀਆਂ ਦੋ ਟਾਈਮ ਦੱਸ ਦਿੱਤੀਆਂ ਵੀ ਤੁਸੀਂ ਦੋ ਟਾਈਮ ਲੈਣੀਆਂ ਨੇਗੀਆਂ ਇਹ ਦੋਨੋਂ ਗੋਲੀਆਂ, ਅਤੇ ਉਹਦੇ ਨਾਲ ਫਿਰ ਰਾਤ ਨਾ ਮੈਨੂੰ ਨੀਂਦ ਜਿਹੜੀ ਇੱਕ ਡੇਢ ਵਜੇ ਤੱਕ ਨਹੀਂ ਆਈ, ਸੁਬਾਹ ਜੇ ਨੀਂਦ ਆਈ ਹੈਗੀ। ਮੈਨੂੰ ਇਹ ਵੀ ਨਹੀਂ ਪਤਾ, ਕੁਛ ਤਾਂ ਗੱਡੀਆਂ ਦਾ ਕੰਮ ਕਰਕੇ ਜਾਣਾ ਆਉਣਾ ਰਾਤ ਨੂੰ ਵੀ ਕਈ ਵਾਰ ਕੋਈ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਗੇਟ ਖੜਕਾ ਦੇ, ਕਿਹੜੇ ਵੇਲੇ ਫੋਨ ਦੀ ਘੰਟੀ ਵੱਜ ਜਾਵੇ, ਕੁਛ ਪਤਾ ਨਹੀਂ ਲੱਗਦਾ। ਇਸ ਕਰਕੇ ਵੀ ਸਾਡੀ ਸਾਡੀ ਜਿਹੜੀ ਨੀਂਦ ਆ ਉਹ ਬਹੁਤ ਜ਼ਿਆਦਾ ਖਰਾਬ ਹੁੰਦੀ ਹੈਗੀ ਹੈ ਨਾ, ਕਿਉਂਕਿ ਰਾਤ ਦਾ ਹੀ ਪਿੰਦਰ ਗਿਆ ਹੋਇਆ ਚੰਡੀਗੜ੍ਹ, ਅਤੇ ਨੀਂਦ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਘਰ ਦੇ ਵਿੱਚ ਇੱਕ ਮੈਂਬਰ ਜਾਗ ਜਾਵੇ ਦੂਸਰੇ ਨੂੰ ਜਗਾ ਦਿੰਦਾ, ਫਿਰ ਉਹ ਕਿੰਨਾ ਟਾਈਮ ਨੀਂਦ ਨਹੀਂ ਆਪਾਂ ਨੂੰ ਆਉਂਦੀ ਹੈਗੀ ਹੈ ਨਾ। ਬਸ ਐਵੇਂ ਕਰਕੇ ਸਾਰਾ ਜਿਹੜਾ ਦਿਨ ਰਾਤ ਇੱਦਾਂ ਹੀ ਚਲਿਆ ਜਾਂਦਾ, ਅਤੇ ਕਈ ਵਾਰ ਤਾਂ ਪੂਰੀ ਰਾਤ ਹੀ ਲੰਘ ਜਾਂਦੀ ਹੈ, ਲੇਟ ਆਉਂਦੇ ਨੇ, ਫਿਰ ਲੇਟ ਦਾ ਸੌਣਾ ਹੋ ਜਾਂਦਾ, ਖਾਣਾ ਪੀਣਾ ਹੋ ਕੇ ਹੈ ਨਾ।
ਤੇ ਬਾਕੀ ਬਹੁਤ ਸੋਹਣੀ ਅਪਡੇਟ ਆ ਜੀ, ਤੇ ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਦੇ ਹਾਂ ਸ਼ੇਅਰ, ਕਿਉਂਕਿ ਵੈਸੇ ਤਾਂ ਸਾਰਾ ਕੁਝ ਕਨਫਰਮ ਹੈਗਾ ਨਾ ਵੀ ਇਹ ਹੋਣਾਗਾ, ਸਾਰਾ ਕਨਫਰਮ ਆ। ਬਾਕੀ ਫਾਈਨਲ ਜਿਹੜਾ ਹੋਊਗਾ ਅੱਜ ਹੋ ਜਾਊਗਾ ਫਾਈਨਲ ਕੰਮ ਸਾਰਾ ਆਪਣਾ, ਵੀ ਕੀ ਗੱਲਬਾਤ ਆ, ਕਿਵੇਂ ਆ, ਕਿੰਨਾ ਟਾਈਮ ਆ, ਸੋ ਜੋ ਵੀ ਆ ਨਾ ਉਹ ਫਾਈਨਲ ਅੱਜ ਹੋ ਜਾਊਗਾ। ਤੇ ਫਾਈਨਲ ਹੋ ਗਿਆ, ਵੈਸੇ ਸਾਰਾ ਕਨਫਰਮ ਆ, ਸਾਰਾ ਕੁਝ ਓਕੇ ਆ ਜੀ, ਬਸ ਇੱਕ ਚੀਜ਼ ਦੀ ਘਾਟ ਹੈਗੀ, ਉਹ ਪੂਰੀ ਹੋ ਜੇ, ਅੱਜ ਫਾਈਨਲ ਹੋ ਜੇ, ਅੱਜ ਜਾਂ ਕੱਲ੍ਹ ਦੇ ਵਿੱਚ ਫਾਈਨਲ ਹੋ ਜੂ। ਤੇ ਫਿਰ ਆਪਾਂ ਤੁਹਾਨੂੰ ਜਿਹੜੀ ਅਪਡੇਟ ਆ ਉਹ ਸਾਰੀ ਦੇ ਦੇਵਾਂਗੇ ਵੀ ਕੀ ਕਰ ਰਹੇ ਹਾਂ, ਕਿਵੇਂ ਆ ਨਾ ਸਾਰਾ, ਤੇ ਫਿਰ ਸਾਨੂੰ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ, ਠੀਕ ਆ ਜੀ। ਬਾਕੀ ਥੋੜ੍ਹਾ ਬਹੁਤਾ ਮੈਂ ਇਸ ਵੀਡੀਓ ਦੇ ਵਿੱਚ ਅੱਜ ਐਡ ਕਰ ਦੂੰਗੀ, ਤੇ ਬਾਕੀ ਦੇਖਦੇ ਹਾਂ ਆਪਾਂ। ਬਹੁਤ ਭਾਗਾਂ ਵਾਲੀ ਘੜੀ ਆਈ ਆ, ਬਹੁਤ ਸੋਹਣਾ ਟਾਈਮ ਆਇਆ, ਸੁਲੱਖਣਾ ਟਾਈਮ ਆਇਆ ਹੈ ਨਾ, ਵਾਹਿਗੁਰੂ ਜੀ ਨੇ ਲਿਆਂਦਾ ਗਾ। ਤੇ ਸਾਰੀ ਅਪਡੇਟ ਤੁਹਾਨੂੰ ਦਵਾਂਗੇ, ਠੀਕ ਆ ਜੀ। ਤੇ ਵੀਡੀਓਜ਼ ਵੀ ਅੱਗੇ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਚਲੋ ਜੀ ਬਾਹਰ ਚੱਲਦੇ ਹਾਂ, ਤੁਹਾਨੂੰ ਕਣਕ ਦਿਖਾਉਂਦੇ ਹਾਂ। ਮੈਂ ਕਿਹਾ ਚਲੋ ਆਪਣੀ ਅਪਡੇਟ ਵੀ ਦੇ ਹੀ ਦੇਵਾਂ ਹਨਾ, ਸਿਹਤ ਕਿਵੇਂ ਆ, ਕਿਹੜੇ ਕੰਮਕਾਰ ਚੱਲ ਰਹੇ ਨੇ ਘਰ ਦੇ ਕੰਮਕਾਰ। ਫਿਲਹਾਲ ਕੱਲ੍ਹ ਨਹੀਂ ਪੋਚਾ ਲੱਗਿਆ, ਪਰਸੋਂ ਲਾਤਾ ਸੀਗਾ, ਪਰਸੋਂ ਵੀ ਨਹੀਂ ਲੱਗਿਆ, ਬਾਈ ਤਰੀਕ ਦਾ ਲੱਗਿਆ ਹੋਇਆ ਪੋਚਾ, ਵਿਸਕਰਮਾ ਵਾਲੇ ਦਿਨ ਦਾ ਪੋਚਾ ਲੱਗਿਆ ਹੋਇਆ। ਪਰਸੋਂ ਨਾ ਮੈਂ ਕੱਪੜੇ ਵਾਸ਼ ਕੀਤੇ, ਨਾ ਹੀ ਮੈਂ ਝਾ ਪੋਚਾ ਲਾਇਆ, ਸਿਰਫ ਝਾੜੂ ਲਾਇਆ ਸੀ ਕੱਲ੍ਹ। ਫਿਰ ਮੈਂ ਦਵਾਈ ਲੈਣ ਜਾਣਾ ਸੀਗਾ, ਕੱਲ੍ਹ ਵੀ ਕੱਪੜੇ ਧੋ ਕੇ ਪੋਚਾ ਪੋਚਾ ਲਾ ਕੇ ਖਾਣਾ ਵਗੈਰਾ ਬਣਾ ਕੇ ਚਲੀ ਗਈ ਸੀ। ਤੇ ਅੱਜ ਦੇਖਦੀ ਹਾਂ ਕੀ ਬਣਦਾ ਗਾ, ਠੀਕ ਹੈ ਜੀ। ਤੇ ਚਲੋ ਜੀ ਬਾਹਰ ਚੱਲਦੇ, ਬਾਹਰ ਤੁਹਾਨੂੰ ਦਿਖਾਉਂਦੇ ਹਾਂ। ਮੈਂ ਕਣਕ ਧੋ ਕੇ ਸੁੱਕਣੀ ਪਾਈ ਸੀਗੀ ਰਾਤ, ਕਲੇਰ ਸਾਹਿਬ ਨੇ ਮੇਰੀ ਹੈਲਪ ਕੀਤੀ, ਤੇ ਅੱਜ ਕੱਲ੍ਹ ਉਹ ਮੇਰੀ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇਗੇ, ਹਰ ਇੱਕ ਕੰਮ ਦੇ ਵਿੱਚ ਹੈਲਪ ਕਰ ਰਹੇ ਨੇ। ਮੈਂ ਕਣਕ ਜਿਵੇਂ ਕਿ ਰਾਤ ਧੋਤੀ, ਉਹਨਾਂ ਨੇ ਚੱਕ ਚੱਕ ਕੇ ਸੁੱਕਣੀ ਪਾਈ, ਤੇ ਮਤਲਬ ਬਹੁਤ ਜ਼ਿਆਦਾ ਹੈਲਪ ਹੋ ਜਾਂਦੀ ਹੈ ਜਦੋਂ ਕੋਈ ਦੂਸਰਾ ਕੰਮ ਕਰਵਾ ਦੇਵੇ ਨਾ, ਤਾਂ ਫਿਰ ਬਹੁਤ ਜ਼ਿਆਦਾ ਹੈਲਪ ਹੋ ਜਾਂਦੀ। ਉਹੀ ਕੰਮ ਜਿਹੜੇ ਨੇ ਸੌਖੇ ਹੋ ਜਾਂਦੇ ਨੇ ਹਨਾ। ਕਿੱਥੇ ਇਕੱਲੀ ਨੇ ਕਣਕ ਕੱਢਣੀ ਸੀ, ਸੁੱਕਣੀ ਪਾਉਣੀ ਸੀ, ਬਹੁਤ ਕੁਛ ਕਰਨਾ ਪੈਂਦਾ ਹੈਗਾ, ਤੇ ਘਰ ਦੇ ਕੰਮ ਵੀ ਕਿਹੜਾ ਸੌਖੇ ਨੇਗੇ। ਤੇ ਚਲੋ ਜੀ ਬਾਹਰ ਚੱਲਦੇ ਆਪਾਂ, ਬਾਹਰ ਚੱਲ ਕੇ ਐਨਕ ਵੀ ਮੈਨੂੰ ਲਾ ਕੇ ਰੱਖਣੀ ਪੈਂਦੀ ਆ, ਪਤਾ ਨਹੀਂ ਜ਼ੁਕਾਮ ਕਰਕੇ ਆ ਜਾਂ ਕਿਵੇਂ, ਮੈਨੂੰ ਨਾ ਧੁੰਦਲਾ ਧੁੰਦਲਾ ਦਿਖਦਾ ਗਾ, ਨੇੜੇ ਵਾਲਾ ਤਾਂ ਮੈਨੂੰ ਬਿਲਕੁਲ ਹੀ ਨਹੀਂ ਦਿਖਦਾ, ਮੈਨੂੰ ਸਾਫ਼ ਦਿਖਦਾ ਹੀ ਨਹੀਂ ਹੈਗਾ। ਐਨਕ ਲਾ ਕੇ ਬਾਹਰ ਦਾ ਵੀ ਹੁਣ ਮੈਨੂੰ ਸਾਫ਼ ਦਿਖਦਾ, ਤੇ ਤਾਂ ਕਰਕੇ ਮੈਂ ਕਹਿੰਦੀ ਹਾਂ ਵੀ ਲਾਈ ਲਵਾਂ ਹਨਾ। ਕਈ ਵਾਰ ਫਿਰ ਨਿਗਾਹ ਟਿਕ ਜਾਂਦੀ ਹੈ ਜਦੋਂ ਆਪਾਂ ਲਾਉਣੇ ਐਨਕ ਹਨਾ, ਆਦਤ ਵੀ ਬਣ ਜਾਂਦੀ ਹੈ। ਮੈਨੂੰ ਆਦਤ ਵੀ ਬਹੁਤ ਘੱਟ ਸੀਗੀ, ਹੁਣ ਮੈਂ ਕਈ ਦਿਨਾਂ ਦੀ ਲਾ ਰਹੀ ਹੈਗੀ, ਤੇ ਇਹ ਜ਼ਰੂਰੀ ਹੈ ਲਾ ਕੇ ਰੱਖਣੀ। ਮੈਂ ਕਿਹਾ ਨਿਗਾਹ ਟਿਕ ਜੂ, ਜੇ ਜ਼ਿਆਦਾ ਘੱਟ ਗਈ ਫਿਰ ਔਖਾ ਹੋ ਜਾਊਗਾ। ਹੁਣ ਕੰਮਕਾਰ ਵੀ ਅੱਗੇ ਅੱਗੇ ਬਹੁਤ ਜ਼ਿਆਦਾ ਹੋਣੇ ਨੇ। ਤੇ ਚਲੋ ਜੀ ਤੁਹਾਨੂੰ ਬਾਹਰ ਦਾ ਦਿਖਾਉਂਦੇ ਹਾਂ, ਤੇ ਫਿਰ ਆਪਾਂ ਅੱਗੇ ਬਲੌਗ ਨੂੰ ਕਰਦੇ ਹਾਂ ਕੰਟੀਨਿਊ, ਠੀਕ ਹੈ ਜੀ। ਦੇਖੋ ਜੀ ਬਾਹਰ ਕਣਕ ਆਪਾਂ ਧੋ ਕੇ ਸੁੱਕਣੀ ਪਾ ਦਿੱਤੀ, ਤੇ ਉੱਧਰ ਮੱਝ ਦੇਖੋ, ਉਹ ਬਸ ਗੇਟ ਡੇਗਣ ਦੀ ਤਿਆਰੀ ਦੇ ਵਿੱਚ ਹੀ ਆ। ਦੇਖੋ ਹਾਂ ਦੇਖੋ ਗੇਟ ਡੇਗਣ ਦੀ, ਉਹਨੂੰ ਡੋਲ ਡੋਲ ਕੇ ਖਾਣ ਦੀ ਆਦਤ ਆ, ਸੰਨੀ ਡੋਲ ਡੋਲ ਕੇ ਨਾ ਫੇਰ ਖਾਂਦੀ ਹੈਗੀ ਆ। ਨੀਚੇ ਡੋਲੀ ਹੋਈ ਨੀਚੇ ਉਹ ਖਾਂਦੀ, ਖੁਰਲੀ ਵਾਲੀ ਨੂੰ ਉਹਨੂੰ ਵਧੀਆ ਲੱਗਦੀ। ਇੱਕ ਵਾਰ ਉਹਨੇ ਗੇਟ ਇੱਧਰ ਡੇਗ ਵੀ ਦਿੱਤਾ, ਤੇ ਦੂਸਰੀ ਵਾਰ ਫਿਰ ਤਿਆਰੀ ਉਹਦੀ, ਦੇਖੋ ਕਿਵੇਂ ਕਰਤਾ ਉਹਨੇ, ਆ ਦੇਖੋ। ਤੇ ਚਲੋ ਜਿੱਧਰ ਆਪਣੀ ਕਣਕ ਆ ਜਿਹੜੀ, ਉਹ ਵੀ ਆਪਾਂ ਰਾਤ ਹੀ ਪਾਤੀ ਸੀ ਸੁੱਕਣੀ, ਠੀਕ ਹੈ ਜੀ।
ਪੈਪ ਨਿਕਲੂਗਾ ਤੇਰਾ। ਕਰਾਂ ਮੈਂ ਚੱਕਾਂ ਸਾਈਡ ਤੇ। ਮੈਂ ਕਰਨਾ ਸਾਈਡ ਤੇ।